ਦੋਸਤੋ ਸਤਿ ਸ੍ਰੀ ਅਕਾਲ। ਤੇ ਅੱਜ ਦੀ ਵੀਡੀਓ ਹੈਗੀ ਆਪਣੀ ਪਿੰਡ ਖਿੜਕੀਆਂ ਵਾਲਾ ਤੇ ਨ- ਤਹਿਸੀਲ ਤੇ ਜ਼ਿਲ੍ਹਾ ਪੈਂਦਾ ਇਹਨੂੰ ਸ਼੍ਰੀ ਮੁਕਤਸਰ ਸਾਹਿਬ। ਤੇ ਬਾਈ ਕੋਲੋਂ ਇਹ ਨਾ ਦੋ ਕੁ ਪਸ਼ੂ ਹੈ, ਕਿਉਂਕਿ ਵੈਸੇ ਬਾਈ ਦਾ ਕੰਮ ਦੂਜਾ ਹੈ, ਫੈਂਸੀ ਬਰੀਡ ਤੇ ਕੰਮ ਕਰਦਾ ਹੈਗਾ। ਤੇ ਉਹਨਾਂ ਦੇ ਵਿੱਚੋਂ ਨਾ ਇੱਕ ਝੋਟੀ ਵੇਚਣੀ ਹੈ ਬਾਈ ਨੇ। ਡਿਟੇਲ ਨਾ ਆਪਾਂ ਦੀ ਸਾਰੀ ਲੈ ਲਾਂਗੇ, ਪਹਿਲਾਂ ਤੁਸੀਂ ਤੋਰ ਕੇ ਦਿਖਾਉਣਾ। ਤੋਰ ਦੇ ਬਾਈ ਇਹਨੂੰ ਹੌਲੀ ਹੌਲੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਸਿੰਗਾ ਸੁੰਗਾ ਦੀ ਚੈੱਕ ਕਰ ਲਓ ਸਮਾਰ ਕੇ। ਮੈਂ ਸੁਣਨਾ
ਕੋਈ ਨਹੀਂ,
ਨਹੀਂ ਚੜਦੀ, ਨਹੀਂ ਚੜਦੀ। ਬੰਦ ਬੰਦ ਕਰਨ ਨੂੰ ਬੰਨ ਦੇ। ਮੈਂ ਨਾ ਤੁਹਾਨੂੰ ਹਵਾਨਾ ਦਿਖਾਉਣਾ, ਪਹਿਲਾਂ ਧਿਆਨ ਨਾਲ ਹਵਾਨਾ ਦੇਖ ਲਿਓ ਝੋਟੀ ਦਾ। ਤੇ ਥੋੜ੍ਹੀਆਂ ਥੋੜ੍ਹੀਆਂ ਭਲਾਂ ਦਿਖਾਉਂਦੀ ਹੈਗੀ। ਆਹ ਦੂਜੀ ਸਾਈਡ ਤੇ ਤੇ ਮੂੰਹ ਮੱਥਾ ਦੇਖੋ ਝੋਟੀ ਦਾ। ਡਿਟੇਲ ਲੈਣੇ ਆ ਬਾਈ, ਆਈ ਆਈ ਇੱਕ ਵਾਲੇ ਦੇ ਸਾਹਮਣੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾ
YouTube channel ਇੱਕ ਵਾਲਿਆਂ ਨੂੰ ਤੇ ਫੇਸਬੁੱਕ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ ਮੇਰੇ ਵੱਲੋਂ।
ਡਿਟੇਲ ਕੀ ਹੈ ਬਾਈ ਇਹ ਝੋਟੀ ਦੀ ਇਹਦੀ?
ਇਹ ਬਾਈ ਝੋਟੀ ਇਹਦੀ ਮਾਂ ਸੀਗੀ H L D B ਦੇ ਸਰਕਾਰੀ ਸੀਮਨ ਦੀ।
ਅੱਛਾ।
ਉਹਨੇ ਸਾਡੇ ਕੋਲੇ ਦੋ ਦੰਦ ਨੇ, ਇਹ ਮੇਰੇ ਭਾਂਜੇ ਦੀ ਝੋਟੀ ਹੈ।
ਠੀਕ ਹੈ।
ਉਹਨੇ ਦੋ ਦੰਦ ਨੇ ਪੰਦਰਾਂ ਸਾਢੇ ਪੰਦਰਾਂ ਕਿਲੋ ਦੁੱਧ ਕੱਢਿਆ ਸੀ ਦੋ ਦੰਦ ਨੇ।
ਦੋ ਦੰਦ ਨੇ।
ਹਾਂਜੀ, ਤੇ ਦੂਜੇ ਸੂਏ ਵੇਚਤੀ ਸੀ, ਪਸ਼ੂ ਇਹ ਰੱਖਦੇ ਥੋੜੇ।
ਅੱਛਾ।
ਤੇ ਇਹਨਾਂ ਕੋਲੇ ਦੋ ਗਾਂਆਂ ਸੀ, ਇੱਕ ਗਾਂ ਵੀ ਵੇਚਤੀ ਸੀ, ਇੱਕ ਝੋਟੀ ਵੇਚਤੀ, ਗਾਂ ਰੱਖ ਲਈ ਸੀ ਤੇ ਇੱਕ ਕੱਟੀ ਰੱਖ ਲਈ ਸੀ।
ਠੀਕ ਹੈ।
ਇਹ ਕੱਟੀ ਦੋ ਦੰਦ ਹੈ ਤੇ ਬਾਈ ਜੀ ਉਮੀਦ ਇਹ ਤੋਂ ਵੀ ਚੰਗੀ ਹੈ। ਇਹ ਸੱਤਰ ਪੰਜ ਸਤੱਤਰ ਦੀ ਹੈ।
ਆਪ ਇਹ ਸੱਤਰ ਪੰਜ ਸੱਤਰ ਦੀ ਹੈ।
ਸੱਤਰ ਪੰਜ ਸਤੱਤਰ ਦਾ ਮੇਰੇ ਹੱਥੀਂ ਟੀਕਾ ਭਰਵਾਇਆ ਹੋਇਆ ਕਹਿ ਕੇ ਇਹਨਾਂ ਤੋਂ, ਇਹ ਭਾਂਜੇ ਨੂੰ ਕਹਿ ਕੇ।
ਦਿਨ ਕਹਿ ਕੇ ਲਊਗੀ ਇਹ?
ਹੈ ਜੀ, ਦਿਨ ਇਹ ਬਸ ਪੰਜ ਸੱਤ ਦਿਨ ਤਾਂ ਆਰਾਮ ਨਾਲ ਹੀ ਲੈ ਜੂਗੀ।
ਅੱਛਾ।
ਦਿਨ ਪੂਰੇ ਹੋਏ ਆ, ਪਰ ਪੰਜ ਸੱਤ ਦਿਨ ਹਜੇ ਸੂੰਦੀ ਨਹੀਂ।
ਠੀਕ ਹੈ। ਉਹਨਾਂ ਨੇ ਸਾਢੇ ਪੰਦਰਾਂ ਕਿਲੋ
ਦੋ ਦੰਦ ਨੇ ਸਾਢੇ ਪੰਦਰਾਂ ਕਿਲੋ ਕੱਢੇ ਪਹਿਲੇ ਸੂਏ।
ਅੱਛਾ।
ਤੇ ਇਹ ਦੋ ਦੰਦ ਹੀ ਇਹ ਹੈ,
ਠੀਕ ਹੈ।
ਕਿਉਂਕਿ ਇਹ ਸੱਤਰ ਪੰਜ ਸਤੱਤਰ ਦੀ ਹੈ।
ਇਹ ਇਹ ਸੱਤਰ ਪੰਜ ਸਤੱਤਰ ਦੀ ਹੈ ਦੋਸਤੋ। ਇਹਦੀ ਮਾਂ ਸੀਗੀ ਸਰਕਾਰੀ ਸੀਮਨ ਦੀ ਤੇ ਉਹਨੇ ਦੋ ਦੰਦ ਨੇ ਸਾਢੇ ਪੰਦਰਾਂ ਕਿਲੋ ਦੁੱਧ ਦਿੱਤਾ ਸੀਗਾ ਬਾਈ ਦੇ ਕਹਿਣ ਮੁਤਾਬਕ। ਤੇ ਇਹ ਹਲੇ ਪੰਜ ਸੱਤ ਦਿਨ ਕੱਚੀ ਹੈ, ਪੰਜ ਸੱਤ ਦਿਨ ਲੈਂਦੀ ਹੈ ਸੂਣ ਦੇ ਵਿੱਚ। ਬਾਕੀ ਨਾ ਤੁਸੀਂ ਇਹਨੂੰ ਦੇਖ ਲਓ ਧਿਆਨ ਦੇ ਨਾਲ, ਮੈਂ ਤੁਹਾਨੂੰ ਹਵਾਨਾ ਨਾ ਤੁਹਾਨੂੰ ਦੁਬਾਰੇ ਦਿਖਾਉਣਾ ਹੈ। ਆਹ ਦੇਖ ਲਓ। ਤੇ ਇੱਧਰ ਇੱਧਰਲੀ ਸਾਈਡ ਹੋ ਜੂਗੀ ਇਹ, ਕਰਿਓ ਮਾੜਾ ਜਿਹਾ। ਥੋੜੇ ਨਾ ਪਸ਼ੂ ਡਰਦੀ ਹੈ, ਕੈਮਰੇ ਨੂੰ ਦੇਖ ਕੇ ਲਾ ਲਾ ਜਾਂ ਉੱਪਰੇ ਬੰਦਿਆਂ ਨੂੰ ਦੇਖ ਕੇ ਲਾ ਲਾ, ਕਰ ਜਾਂਦਾ ਪਸ਼ੂ,
ਕਿਉਂਕਿ ਮੈਂ ਕਿਹੜਾ ਆਇਆ ਇਹਦੇ ਕੋਲ ਕਦੇ।
ਹਵਾਨਾ ਨਾ ਇਹ ਊਂ ਚੰਗਾ ਦਿਖਾਉਣ ਲੱਗ ਗਈ ਤੇ ਹਲੇ ਉਮੀਦ ਹੈ ਵੀ ਚੰਗਾ ਬਣਾਊਗੀ ਹਵਾਨਾ ਹੋਰ ਵੀ, ਕਿਉਂਕਿ ਪੰਜ ਸੱਤ ਦਿਨ ਪਏ ਆ, ਹੋ ਸਕਦਾ ਵੀ ਉੱਤੇ ਵੀ ਦਿਨ ਹਲੇ ਹੋਰ ਲੈ ਜੇ ਇਹ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ, ਤਹਿਸੀਲ ਵੀ ਮੁਕਤਸਰ ਹੀ ਹੈ, ਪਿੰਡ ਖਿੜਕੀਆਂ ਵਾਲਾ ਜੀ।
ਪਿੰਡ ਖਿੜਕੀਆਂ ਵਾਲਾ। ਠੀਕ ਹੈ। ਤੇ ਰੇਟ ਬਾਈ ਇਹਦਾ?
ਰੇਟ ਬਾਈ ਫੋਨ ਤੇ।
ਫੋਨ ਤੇ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ ਪਚਾਸੀ ਸੱਤ ਸੌ ਤਰਵੰਜਾ।
ਪਚਾਸੀ ਸੱਤ ਸੌ ਤਰਵੰਜਾ।
ਹਾਂਜੀ, ਟ੍ਰਿਪਲ ਜ਼ੀਰੋ ਤਿਰਾਸੀ।
ਟ੍ਰਿਪਲ ਜ਼ੀਰੋ ਤਿਰਾਸੀ।
ਹਾਂਜੀ।
ਪਚਾਸੀ ਸੱਤ ਸੌ ਤਰਵੰਜਾ ਟ੍ਰਿਪਲ ਜ਼ੀਰੋ ਤਿਰਾਸੀ ਮੋਬਾਈਲ ਨੰਬਰ ਹੈ ਦੋਸਤੋ। ਜਿਹੜੇ ਵੀ ਭਰਾਵਾਂ ਨੂੰ ਇਹ ਝੋਟੀ ਪਸੰਦ ਆਈ ਨਾ, ਤੁਸੀਂ ਘਰੇ ਆ ਕੇ ਵਿਜ਼ਿਟ ਕਰ ਲਿਓ ਬਾਈ ਦੇ। ਤੇ ਵੀਰ ਆਪ ਹੈ ਨਹੀਂ ਸੀ ਕਿਉਂਕਿ ਉਹ ਗਿਆ ਜਰਾ- ਜਗਰਾਵਾਂ ਮੇਲੇ ਤੇ ਆਪਦੇ ਜਾਨਵਰ ਲੈ ਕੇ। ਫੈਂਸੀ ਜਾਨਵਰਾਂ ਦਾ ਕੰਮ ਹੈ ਵੈਸੇ ਬਾਈ ਦਾ, ਆ ਸਾਰੇ ਉਹਦੇ ਜਾਨਵਰ ਹੈ। ਤੇ ਵੀਡੀਓ ਆਪਾਂ ਪਹਿਲਾਂ ਵੀ ਤੁਹਾਨੂੰ ਪਹਿਲਾਂ ਦਿਖਾਈ ਹੈਗੀ। ਤੇ ਇਹ ਝੋਟੀ ਉਹਦੇ ਬਾਈ ਕੋਲੇ ਸੇਲ ਹੈਗੀ। ਫੋਨ ਨੰਬਰ ਤੁਹਾਨੂੰ ਦੱਸਤਾ, ਰੇਟ ਇਹਦਾ ਫੋਨ ਤੇ ਹੋ ਜਾਊਗਾ ਤੇ ਪਸੰਦ ਤੁਹਾਡੀ ਹੈ ਤੇ ਉਸ ਤੋਂ ਕਰਨੀ ਤੁਸੀਂ ਹੈ। ਮੇਰਾ ਕੰਮ ਹੈ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਦਿਖਾਉਣਾ। ਭਲਾ ਜ਼ਰੂਰ ਹੈਗਾ ਝੋਟੀ ਤੇ, ਆ ਦੇਖ ਲਓ, ਕਿਉਂਕਿ ਪਹਿਲਾਂ ਝੋਟੀ ਹੈ, ਹੁਣ ਭਲਾ ਦਿਖਾਉਣ ਲੱਗ ਗਈ।
ਬਾਈ ਦੁੱਧ ਹੀ ਉਹ ਪਸ਼ੂ ਕੱਢਦਾ ਜਿਹਦੇ ਭਲਾ ਹੁੰਦੀਆਂ। ਪਹਿਲਾਂ ਝੋਟੀ ਜੇ ਭਲਾ ਨਾ ਪਾਵੇ, ਦੁੱਧ ਘੱਟ ਕੱਢਦੀ ਹੈ।
ਅੱਛਾ ਜੀ।
ਇਹ ਸਾਡਾ ਨਿੱਜੀ ਨਿੱਜੀ ਤਜਰਬਾ ਕਹਿੰਦਾ।
ਠੀਕ ਹੈ।
ਜਿਹੜੀ ਪਹਿਲਾਂ ਝੋਟੀ ਦੇ ਭਲਾ ਹੋਣਗੀਆਂ, ਉਹ ਦੁੱਧ ਮਤਲਬ ਨੜਿੰਨਵੇਂ ਪਰਸੈਂਟ ਚਾਂਸ ਹੁੰਦੇ ਆ ਵੀ ਉਹ ਦੁੱਧ ਵੱਧ ਕੱਢੂਗੀ।
ਹਾਂ, ਠੀਕ ਹੈ। ਬਾਕੀ ਆ ਦੇਖ ਲਓ ਤੁਸੀਂ ਇਹਨੂੰ ਧਿਆਨ ਨਾਲ। ਕੱਦ ਕਾਠ ਤਾਂ ਫਿਰ ਦਰਮਿਆਨਾ ਮੰਨੀਏ ਆਪਾਂ ਇਹਦਾ।
ਦਰਮਿਆਨੇ ਕੱਦ ਕਾਠ ਦੀ।
ਆ ਦੂਜੀ ਸਾਈਡ ਦੇਖੋ ਧਿਆਨ ਨਾਲ।
ਬਾਹਲੀ ਛੋਟੀ ਵੀ ਨਹੀਂ ਤੇ ਬਾਹਲੀ ਵੱਡੀ ਵੀ ਨਹੀਂ।
ਠੀਕ ਹੈ ਜੀ, ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਵੀਰਾਂ ਨੂੰ।